ਪੰਜਾਬ ਸਰਕਾਰ ਪੰਜਾਬ ਸਰਕਾਰ
ਮੁਰਦਾਬਾਦ। ਮੁਰਦਾਬਾਦ।
ਸਿੰਘ ਮਜੀਠਾ ਬੋਲੇ ਸੋ ਨਿਹਾਲ।
ਜਿੰਦਾਬਾਦ। ਸਿੰਘ ਮਜੀਠਾ।
ਬੋਲੇ ਸੋ ਨਿਹਾਲ।
ਮਜੀਠਾ। ਮਜੀਠਾ।
ਸਾਬਕਾ ਵਿਧਾਇਕ ਅਤੇ ਸੀਨੀਅਰ ਅਕਾਲੀ ਆਗੂ ਲੱਖਬੀਰ ਸਿੰਘ ਲੋਧੀਨੰਗਲ ਨੂੰ ਨਾਭਾ ਜੇਲ੍ਹ ਦੇ ਬਾਹਰ ਹੀ ਪੁਲਿਸ ਨੇ ਰੋਕਿਆ। ਬਿਕਰਮ ਸਿੰਘ ਮਜੀਠੀਆ ਨਾਲ ਕਰਨ ਗਏ ਸਨ ਮੁਲਾਕਾਤ। ਪੁਲਿਸ ਅਧਿਕਾਰੀਆਂ ਨਾਲ ਹੋਈ ਬਹਿਸਬਾਜ਼ੀ। ਪੁਲਿਸ ਅਧਿਕਾਰੀਆਂ ਨਾਲ ਹੋਈ ਬਹਿਸਬਾਜ਼ੀ। ਲੱਖਬੀਰ ਸਿੰਘ ਲੋਧੀਨੰਗਲ ਅਤੇ ਸਾਥੀਆਂ ਨੇ ਪੰਜਾਬ ਸਰਕਾਰ ਵਿਰੁੱਧ ਕੀਤੀ ਨਾਅਰੇਬਾਜ਼ੀ। ਬਿਕਰਮ ਸਿੰਘ ਮਜੀਠੀਆ ਨੂੰ ਨਾਭਾ ਜੇਲ੍ਹ ਮਿਲਣ ਪਹੁੰਚੇ ਲੱਖਬੀਰ ਸਿੰਘ ਲੋਧੀਨੰਗਲ ਨੂੰ ਗੇਟ ਉੱਤੇ ਹੀ ਪੁਲਿਸ ਅਧਿਕਾਰੀਆਂ ਨੇ ਰੋਕ ਲਿਆ ਅਤੇ ਇਸ ਮੌਕੇ ਲੱਖਬੀਰ ਸਿੰਘ ਲੋਧੀਨੰਗਲ ਅਤੇ ਪੁਲਿਸ ਅਧਿਕਾਰੀਆਂ ਵਿੱਚ ਬਹਿਸਬਾਜ਼ੀ ਹੋਈ ਅਤੇ ਇਸ ਮੌਕੇ ਲੱਖਬੀਰ ਸਿੰਘ ਲੋਧੀਨੰਗਲ ਨੇ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਦੀ ਜੰਮ ਕੇ ਨਿਖੇਧੀ ਕੀਤੀ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਅਕਾਲੀ ਦਲ ਨਾਲ ਸ਼ਰੇਆਮ ਧੱਕਾ ਕਰ ਰਹੀ ਹੈ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਲੱਖਬੀਰ ਸਿੰਘ ਲੋਧੀਨੰਗਲ।
ਮਸਲੇ ਇਹ ਸੀ ਜੀ ਵੀ ਸਾਨੂੰ ਪਤਾ ਲੱਗਾ ਸੀ ਕਿ ਹੁਣ ਕੁਝ ਬੰਦਿਆਂ ਨੂੰ ਮਿਲਣ ਵਾਸਤੇ ਕੋਈ ਮਿਲੀ ਆ ਰਿਲੈਕਸੇਸ਼ਨ, ਤੇ ਅਸੀਂ ਸਾਰੇ, ਮੈਂ ਲੱਖਬੀਰ ਸਿੰਘ ਲੋਧੀਨੰਗਲ ਆ, ਸਾਬਕਾ ਐਮਐਲਏ ਆ, ਦੋ ਵਾਰ ਬਣਿਆ ਤੇ ਪਾਰਟੀ ਦਾ ਸੀਨੀਅਰ ਮੀਤ ਪ੍ਰਧਾਨ ਆ, ਸਾਡੇ ਨਾਲ ਯੂਥ ਦੇ ਮੀਤ ਪ੍ਰਧਾਨ ਨੇ, ਸ਼੍ਰੋਮਣੀ ਕਮੇਟੀ ਮੈਂਬਰ ਨੇ, ਸਾਰੇ ਪਾਰਟੀ ਦੇ ਸੀਨੀਅਰ ਸਾਡੇ ਸਾਥੀ ਨੇ। ਤੇ ਅਸੀਂ ਆਖਿਆ ਚਲੋ ਜੇਕਰ ਆਗਿਆ ਮਿਲ ਗਈ ਹੈ ਤੇ 2 ਮਿੰਟ ਦਰਸ਼ਨ ਕਰ ਆਉਣੇ ਆ। ਪਰ ਇੱਥੇ ਆਣ ਕੇ ਹੁਣ ਪਤਾ ਲੱਗਾ ਐਸਐਚਓ ਸਾਹਿਬ ਕਹਿੰਦੇ ਆ ਵੀ ਨਹੀਂ, ਬਿਲਕੁਲ ਅਜੇ ਕੋਈ ਪ੍ਰੋਗਰਾਮ ਨਹੀਂਗਾ, ਨਾ ਅਜੇ ਕਿਸੇ ਨੂੰ ਮਿਲਣ ਦਿੰਦੇ ਆ, ਨਾ ਹੀ ਕੋਈ ਚੀਜ਼ ਕਿਸੇ ਦੇ ਅੰਦਰ ਘਲਾਉਣ ਵਾਸਤੇ ਕਿਸੇ ਨੂੰ ਘਲਾਉਣ ਦਿੰਦੇ ਆ। ਉਹ ਇਸ ਕਰਕੇ ਸਰਕਾਰ ਦੀ ਧੱਕੇਸ਼ਾਹੀ ਆ, ਜ਼ਿਆਦਤੀ ਆ, ਔਰ ਮੈਂ ਸਮਝਦਾ ਵੀ ਬੜੀ ਵੱਡੀ ਬੇਇਨਸਾਫੀ ਆ ਕਿ ਜਿਹੜਾ ਕਾਇਦਾ ਕਾਨੂੰਨ ਆ ਉਹਦੇ ਮੁਤਾਬਕ ਜਿਹੜਾ ਮੁਲਾਕਾਤ ਆ, ਮੁਲਾਕਾਤ ਤੇ ਸਾਰਿਆਂ ਦੀ ਹੁੰਦੀ ਆ। ਤੇ ਇਹ ਇੱਧਰਲੇ ਇੱਕ ਬੰਨੇ ਰਾਮ ਰਹੀਮ ਆ ਜਿਹੜਾ ਬਲਾਤਕਾਰ 'ਚ ਵੀ ਅੰਦਰ ਆ, ਜਿਹੜਾ ਕਤਲਾਂ 'ਚ ਵੀ ਅੰਦਰ ਆ, ਜਿਹੜੀ 2 ਮਹੀਨਿਆਂ 3 ਮਹੀਨਿਆਂ ਪਿੱਛੋਂ ਹੀ 40 ਚੱਲ ਜਾਂਦੀ ਅਗਲੇ ਦੀ ਪਰੋਲ ਦੇ ਕੇ ਉਹਨੂੰ ਘਰ ਨੂੰ ਘੱਲਿਆ ਜਾਂਦਾ। ਇਹ ਕਿਸ ਤਰ੍ਹਾਂ ਦਾ ਕਾਨੂੰਨ ਆ? ਇਹ ਸਾਨੂੰ 2 ਨੰਬਰ ਤੇ ਸ਼ਹਿਰੀ ਹੋਣ ਦਾ ਗਿਆਨ ਜਿਹੜਾ ਕਰਵਾਇਆ ਜਾ ਰਿਹਾ ਔਰ ਮਜੀਠਾ ਜੀ ਨਾਲ ਬਹੁਤ ਧੱਕਾ ਹੋ ਰਿਹਾ, ਬੇਇਨਸਾਫੀ ਹੋ ਰਹੀ ਆ। ਅਕਾਲੀ ਦਲ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਸਾਰੀ ਪਲਾਨਸ਼ੁਦਾ ਪੋਲੀਟੀਕਲ ਵੈਂਡੇਟਾ ਹੋ ਰਿਹਾ ਆ, ਜੋ ਬਹੁਤ ਮਾੜਾ ਆ। ਔਰ ਮੈਂ ਸਮਝਦਾ ਜਿਹੜਾ ਵੀ ਬੰਦਾ ਕੋਈ ਗਲਤ ਕੰਮ ਕਰਦਾ ਆ, ਉਹਨੂੰ ਉਹਦਾ ਖਮਿਆਜਾ ਭੁਗਤਣਾ ਪੈਂਦਾ ਆ। ਅੱਜ ਜੋ ਹੋ ਰਿਹਾ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਹਿਸਾਬ ਕਿਤਾਬ ਜ਼ਰੂਰ ਲਿਆ ਜਾਊਗਾ। ਸਾਰਿਆਂ ਦੇ ਮਨਾਂ 'ਚ ਬੜਾ ਗੁੱਸਾ ਆ। ਚਲੋ ਸਾਨੂੰ ਇਹ ਆ ਵੀ ਐਡਮਿਨਿਸਟ੍ਰੇਸ਼ਨ ਨੂੰ ਜੋ ਹੁਕਮ ਹੈ, ਉਹਨਾਂ ਨੇ ਸਾਨੂੰ ਇਹ ਵਰਜ ਦਿੱਤਾ ਵੀ ਤੁਹਾਨੂੰ ਨਹੀਂ ਜਾਣ ਦੇਣਾ, ਉਹਨਾਂ ਨੂੰ ਤੇ ਜੋ ਹਦਾਇਤਾਂ ਨੇ ਉਹਨਾਂ ਨੇ ਉਹ ਕਰਨਾ ਹੈ। ਸੋ ਇਸ ਕਰਕੇ ਅੱਜ ਅਸੀਂ ਇਹ ਕੰਮ ਆਏ ਸੀ ਦੂਰੋਂ ਚੱਲ ਕੇ, ਪਰ ਉਹ ਸਾਡੀ ਜਿਹੜੀ ਆ ਇਹਨਾਂ ਨੇ ਮੁਲਾਕਾਤ ਨਹੀਂ ਕਰਨ ਦਿੱਤੀ। ਅਸੀਂ ਆਪਣੇ ਮਨ ਵਿੱਚ ਹੀ ਇਸ ਗੱਲ ਦਾ ਤੌਖਲਾ ਲੈ ਕੇ ਹੁਣ ਵਾਪਸ ਚੱਲੇ ਆ। ਆਉਣ ਵਾਲੇ ਸਮੇਂ 'ਚ ਫੇਰ ਵੇਖਾਂਗੇ ਕੀ ਪ੍ਰੋਗਰਾਮ ਬਣਦਾ, ਉਸ ਹਿਸਾਬ ਨਾਲ ਕਰਾਂਗੇ। ਇਹੋ ਹੀ ਸਾਡੀ ਅੱਜ ਹੈਗੀ ਸੀ ਪ੍ਰੋਗਰਾਮ ਜਿਹੜਾ ਇਹ ਸਾਨੂੰ ਮੁਲਾਕਾਤ ਤੋਂ ਰੋਕ ਦਿੱਤਾ ਗਿਆ ਆ, ਪਰ ਬਹੁਤ ਜ਼ਿਆਦਾ ਜ਼ਿਆਦਤੀ ਅਸੀਂ ਸਮਝਦੇ ਹਾਂ, ਬੇਇਨਸਾਫੀ ਆ ਸਰਕਾਰ ਦੀ ਬੜੀ ਵੱਡੀ। ਇਹ ਹਰ ਤਰੀਕੇ ਦੇ ਨਾਲ ਹੀ ਜਿਹੜੀ ਆ ਉਹ ਬੇਇਨਸਾਫੀ ਕੀਤੀ ਜਾ ਰਹੀ ਹੈ।